ਨਾ ਜਦੋਂ ਹੁਣ ਮਾੜੀ ਪਿੱਛੇ ਬੱਕਰੀ ਛੱਡਣੀ ਤਾਂ ਹੈ ਹੀ ਨਹੀਂ। ਜੇ ਕੋਈ ਊਈਂ ਮਾੜੀ ਪਿੱਛੇ ਅੜ ਗਿਆ ਫਿਰ ਕਹਿਣਾ ਕੀ ਹੈ ਇਹ। ਲੈ ਵੀ 25,000 ਦੀ ਬੱਕਰੀ ਦੇ ਯਾਰ। ਤੈਨੂੰ 20 ਨਹੀਂ, ਤੈਨੂੰ 22 ਨਹੀਂ, 25 ਦੀ ਪਾ।
ਅਸੀਂ ਤੇ ਵੀ ਆਪਣੇ ਚੈਨਲ ਤੇ ਵੀ ਬਣਾ ਵੀਡੀਓ ਚਾਹ ਪਾ ਦੋ ਆਪਾਂ ਨੂੰ।
ਆਹ ਖੜਾ ਆਪਣਾ ਸਰਦਾਰ।
ਆਇਆ ਇੱਧਰ ਆ ਤੂੰ।
ਖੜੇ
ਵਧੀਆ ਦੇ ਦੇ ਬੱਕਰੀ ਦੂਜੇ ਨਾਲ। ਇਹਦਾ ਯਾਰ ਇਹਦਾ ਇੱਕ ਬਸ ਸ਼ੌਂਕ ਹੀ ਪੂਰਾ ਕਰਨਾ।
ਕੋਈ ਨਾ, ਕੋਈ ਨਾ, ਇਹ ਤਾਂ ਕੋਈ ਗੱਲ ਨਹੀਂ ਕਰਦੇ।
ਹਾਂ, ਕੀ ਕਰਨਾ?
ਮੇਰੀ ਗੱਲ ਸੁਣੋ, ਜਿਹੜੇ ਉਹ 28,000 ਰੁਪਏ ਲਾ ਰਹੇ ਸੀਗੇ ਚੰਨ ਦਾ।
ਕੋਈ ਨਾ, ਇਹਨਾਂ ਨਾਲ
ਇਹਨੇ ਕਰਨਾ, ਖੜ ਜਾ ਇੱਕ ਮਿੰਟ, ਉਹ ਉਰੇ ਆ ਮੀਆਂ ਯਾਰ, ਉਰੇ ਆ।
ਉਦੋਂ ਨਾਲ ਬੱਚਾ ਵੀ ਦੂਜਾ ਹੋਊਗਾ, ਇੱਕ ਬੱਚਾ ਵੀ ਦੇਤਾ।
ਨਹੀਂ, ਖੜ ਜਾ ਇੱਕ ਮਿੰਟ, ਹੁਣ 25 ਲਾ ਗਿਆ ਮੈਂ, ਉਹ ਕਹਾ ਕਿ 20 ਲੱਗੂਗਾ।
ਉਹ ਤਾਂ ਚੱਲ ਮੰਡੀ ਆਪਾਂ ਤਾਂ
ਫਿਰ ਬੱਚਾ ਵੀ ਬਾਈ ਵੇਚਤਾ ਨਾਲੋਂ ਇੱਕ।
26,000 ਦੀ ਬੱਕਰੀ ਦੇ ਯਾਰ।
ਹੋਰ ਤੂੰ ਕੀ ਕਹਿਣਾ ਹੈ?
ਤੂੰ ਮੂੰਹ ਫੁੱਟ ਯਾਰ।
33,000 ਤੋਂ ਘੱਟ ਨਹੀਂ ਪਾਉਣੀ ਆ, ਤੁਹਾਡੀ ਮਰਜ਼ੀ ਆ।
ਚਲੋ ਤੂੰ ਯਾਰ 33 ਮਹੀਨੇ ਦੇ
ਖੜ ਜਾ ਯਾਰ ਫਿਰ ਇੱਕ ਮਿੰਟ, ਖੜ ਜਾ, ਖੜ ਜਾ ਯਾਰ, ਤੂੰ ਮੂੰਹ ਚੌਦਾ ਕਰਾ ਦੇ।
ਮੈਂ 32 ਲੈ, ਮੈਂ ਕਹਿੰਦਾ ਤੈਨੂੰ ਦੁਬਾਰਾ।
ਅਸੀਂ ਬੰਦੇ ਦੋ ਆ ਬਾਈ, ਦੋ ਬੰਦੇ ਗੱਪ ਕਬੱਡੀ ਮੈਂ ਪਰਾਂ ਕਰ ਹੁਣ ਵੀ ਮੈਨੂੰ ਯਾਦ ਨਹੀਂ, ਇਹ ਗੱਲ ਆਪਾਂ ਕਰਨੀ ਨਹੀਂ ਆਪਾਂ ਨੇ।
ਠੀਕ ਹੈ,
ਉਹ ਲਗਾ
ਨਾਲੇ ਸਵੇਰੇ ਚੰਗਾ ਆ ਕੇ ਲਿਆਏ ਇਹਨੂੰ ਬੱਕਰੇ ਨੂੰ।
ਓਏ ਬੱਕਰਾ ਹੈ ਵੀ।
ਸਵੇਰੇ ਲਾਇਆ ਮੈਂ।
ਦੁੱਧ 2 ਲੀਟਰ ਦਾ ਰਹੇਗਾ, 1.5 2 ਲੀਟਰ ਦਾ ਆਰਾਮ ਨਾਲ ਰਹੇਗਾ।
ਮੈਂ ਚੋਈ ਨਹੀਂ ਕਦੇ।
ਨਹੀਂ।
ਮੀਆਂ ਤੂੰ 2 ਮਿੰਟ ਖੜ ਜਾ ਮੇਰੇ ਭਾਈ ਬਣ ਕੇ।
ਹਾਂ, ਉਹਦੀ ਹੋ ਸੌਦਾ, ਸੌਦਾ ਉਹਦੀ।
ਉਹ ਮੈਂ ਵੇਚੂ ਬੱਕਰੀ, ਇਹਨੂੰ ਪਿੱਛੇ ਕਰ ਲੈ ਮਾਰੇ ਫੌਜਾ
ਆਈ ਨਹੀਂ ਹੁੰਦਾ ਜੀ।
ਯਾਰ ਜਦੋਂ ਤੂੰ ਵਿੱਚ ਬੋਲਦਾ ਜਾਂ ਫਿਰ ਤੂੰ ਸੌਦਾ ਕਰਾ ਦੇ ਬਾਬਾ ਵੀ।
ਟਾਈਮ ਵਿੱਚ ਦਾ ਪਿੱਛੇ ਕਰ ਹੋਇਆ ਉਹਦੀ।
ਕਰੋ ਸੌਦਾ ਕਰੋ, ਮੈਂ ਵਹਾਂ ਵਿੱਚ ਆਏਗਾ, ਕਰੋ ਸੌਦਾ।
ਓਏ ਉਹਨਾਂ ਦਾ ਸੌਦਾ ਹੁੰਦਾ ਹੋ ਜਾਂਦੇ।
ਹਾਂ, ਕਰੋ, ਮੈਂ
ਮੈਂ ਨਾ ਮਿਠਾਈ ਨਹੀਂ, ਐ ਨਾ ਬੋਲਿਆ ਕਰ ਯਾਰ, ਇਹ ਕੀ ਮੈਂ ਕਹਾਂ ਨਾ।
ਉਧਰ ਗੱਲ ਕਰ ਰਿਹਾ, ਉਧਰ ਖੇਲਣ ਦੀ ਗੱਲ ਕੀ
ਇਹ ਕਿ ਮੇਰਾ ਮੇਰੀ ਉਹ ਹੈ।
ਨਹੀਂ, ਕਰੋ ਜੀ।
ਚੱਲ ਕਰ ਹੁਣ ਲਾ ਸੌਦਾ।
ਰਾਇ ਕਰਕੇ ਆਉਂਦੇ ਨੇ ਬੰਦੇ। ਇਹਦਾ ਹੁਣ ਇਹ ਗੱਲ ਹੁਣ ਮੈਂ ਕਿਹਾ ਉੱਥੇ ਗੱਲ ਚੱਲੂ ਯਾਰ, ਚੱਕਣ ਦਾ ਬੱਕਰੀ ਲਓ ਨਾ ਲਓ, ਐ ਨਾ ਕਹੋ ਵੀ ਕੱਲ ਨੂੰ ਤੁਹਾਡੀ ਮੰਡੀ 'ਚ ਮੈਂ ਵਗ ਗਿਆ ਵੀ ਧੱਕੇ ਨਾਲ ਬੱਕਰੀ ਦਵਾਤੀ।
ਨਹੀਂ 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 ਨਹੀਂ।
ਕਿਉਂ ਵੀ ਲਾਭ ਚੱਲਦਾ।
ਫਿਰ ਧੱਕੇ ਨਾਲ ਨਹੀਂ ਦਵਾਉਂਦੇ ਕਹਿੰਦੇ, ਫਿਰ ਠੀਕ ਹੈ ਜੀ, ਮੈਂ ਲੈ
ਆਪਾਂ ਖੁਸ਼ ਹੋ ਕੇ ਲੈਣੀ ਆ।
ਲੈ ਫੜ ਯਾਰ, 27,000 ਦੀ ਬੱਕਰੀ ਦੇ।
ਉਹ ਠੀਕ ਹੈ ਵੱਡੇ ਵੀਰ, ਕੱਚੇ ਨਹੀਂ ਲਾਏ।
ਉਹ ਫੜ, 28 ਲੱਗਿਆ, 28 ਦੀ ਬੱਕਰੀ ਦੇ ਯਾਰ।
ਦੇ ਦੇ ਫੌਜੀ ਹੁਣ, ਫੌਜੀ, ਓ ਫੌਜੀ।
ਫੜ ਯਾਰ, ਕੋਈ ਨਾ ਬੋਲੋ।
ਦੇ ਦੇ।
ਸਾਡਾ 1000 ਵਿੱਚ ਯਾਰ, 29,000 ਦੀ ਹੋ ਗਈ ਯਾਰ, ਚੱਕ ਯਾਰ।
ਮੈਂ ਦੇਣੀ ਨਹੀਂ।
ਸਾਢੇ ਹਜ਼ਾਰ ਪਿੱਛੇ ਮੱਚਦਾ ਹਨਾ।
ਨਾ, ਹਜ਼ਾਰ ਜ਼ਰੂਰ ਦੀ ਗੱਲ ਮੈਨੂੰ ਕੋਈ।
ਹੋਰ ਫਿਰ ਕੀ ਗੱਲ ਹੈ?
ਦੇਣੀ ਦੇਣਾ ਤੇਰੇ ਕੋਈ ਗੱਲ ਨਹੀਂ।
ਹੋਰ ਫਿਰ ਗੱਲ
ਉਹ ਜਿਹੜੀ ਜ਼ਬਾਨ ਹੋ ਗਈ ਯਾਰ।
ਉਹ ਦੇ ਦੇ ਫੌਜੀਆ, ਫੌਜੀਆ ਦੇ ਦੇ।
ਨਹੀਂ, ਮੈਂ ਦੇਣੀ ਦੀ ਜੱਤ ਨੂੰ ਕਹਤਾ।
ਚੱਲ ਰੱਖ ਯਾਰ।
ਮੂੰਹ ਜਿਹਾ ਕਿਵੇਂ ਉਹਦਾ?
ਮੱਖੀ ਚੀਨੀ ਚੱਲਣ ਨਹੀਂ।
ਲੋੜ ਮੂੰਹ ਦਾ ਲੋੜ ਹੈ।
ਬਾਹਲੀ ਚੰਗੀ ਆ।
ਲੋੜ ਆ, ਲੋੜ ਆ, ਲੋੜ।
ਚੱਲਣੀ ਆ ਮੱਖੀ ਚੀਨੀ ਦਾ ਕਰੇਜ ਆ ਹੁਣ।
ਉਹ ਖੜ ਜਾ ਯਾਰ ਮੈਨੂੰ ਆ ਫੜ, ਇਹ ਪਰਾਂ ਕੱਢ। ਆਇਓ ਐ ਤੂੰ ਨਾ ਭਲਾ ਹੀ ਲੱਤ ਫੜਨੀਆਂ ਤੂੰ ਫੜ।
ਫੜਨੀ ਆ ਕਿ ਫੜਨੀ ਆ?
ਫੜ ਫੜ ਫੜ। ਤੈਨੂੰ ਜੁੜਿਆ ਹੋਇਆ, ਤੈਨੂੰ ਜੁੜਿਆ ਹੋਇਆ ਜਦ ਗਾਹਕ 100 ਹੁੰਦਾ।
ਚੰਗੀਆਂ ਲੱਗਦੇ ਫੜ ਲੈਣ ਦੇ।
ਚਾਰ ਹੋ ਗਿਆ ਨਾ?
3, 4, 5 ਹੋ ਗਏ।
ਪੰਜ, ਪੰਜ ਹੀ ਲੈਣੇ ਨੇ ਯਾਰ। ਪੈਸੇ ਉਹਦੇ ਮੋਬਾਈਲ ਚ ਪੈ ਜਾਣਗੇ।
ਮੋਬਾਈਲ 'ਚ ਪਾ ਦੇ, ਸਿੱਧੇ ਬੈਂਕ 'ਚ ਪਾਏ, ਕੋਈ ਚੱਕਰ
ਨਹੀਂ। ਗੱਲ ਕਰੀ ਚੰਗੀ ਰਹਿੰਦੀ ਹੈ।
ਕੋਲੇ ਹੈ ਨਹੀਂ ਪੈਸੇ ਮੇਰੇ ਨਾਲ, ਗੂਗਲ ਪੇ ਮੇਰੇ ਕੋਲ ਚੱਲਦਾ।
ਕੋਈ ਹੋਰ ਕੀ ਚੱਲੂਗਾ? ਗੂਗਲ ਪੇ ਚੱਲੂ?
ਚੱਲਦਾ ਨਹੀਂ ਮੇਰੇ ਕੋਲ।
ਹੋਰ ਕਿਵੇਂ?
ਪੈਸੇ ਮੈਂ ਪਿੰਡ ਜਾ ਕੇ ਤੇਰੇ ਖਾਤਾ ਨੰਬਰ ਦੇ ਦੇ, ਆ ਨੰਬਰ ਆਪਦਾ।
ਆ ਮੰਡੀ ਤੇ ਲੈ ਲਈ ਤਾਂ ਲੈ ਲਈ, ਜਿਹੜੇ ਘਰ ਤੇਰੇ ਜਾਂਦੇ ਆ ਕਿਤੇ।
ਬਾਈ, ਅਸੀਂ ਤੇਰੇ ਪਿੰਡ ਬੰਨੀ ਜਾਣਾ।
ਉਹ ਤਾਂ ਮੰਡੀ ਵਾਲੇ ਬੰਦੇ ਨੇ।
ਤੇਰੇ ਘਰੇ ਲਾ ਕੇ ਆਵਾਂਗੇ ਹੋਰ ਦੱਸ।
ਤੇਰੇ ਬੜਾ ਕਰ ਜਾ ਕੇ ਦੱਸ ਪੈਸੇ ਦੇ ਦੇਣਗੇ।
ਉਹ ਤਾਂ ਮੰਡੀ ਵਾਲੇ ਬੰਦੇ ਨੇ।
ਇਹ ਜਿਹਦਾ ਤੂੰ ਲੈ ਗਿਆ।
ਠੀਕ ਆ, ਨਹੀਂ ਇਹ ਤਾਂ
ਇਹ ਤਾਂ ਬਸ ਸਮਝ ਵਿਕੀਆਂ ਹੋਈਆਂ ਨੇ। ਅੱਧੇ ਘੰਟੇ ਨੂੰ ਆ ਗੱਡੀ ਦੇਖ ਲਈ, ਖਾਲੀ ਹੋਣਗੀਆਂ। 13 14 ਸਾਰੀਆਂ ਫੜਾ ਕੇ ਆਉਣੀਆਂ।
ਸਮਝ ਗਏ?
ਤੇਰੇ ਘਰੇ ਲਾਏ ਹੋਣਗੇ।
ਲੈ ਜਾ।
ਜੇ ਉਹ ਤੇਰੇ ਸਮਝੇ ਹੋਏ, ਤੇਰੇ ਘਰੇ ਲਾ ਦਾਂਗੇ ਪੈਸੇ, ਫੜਾਂਗੇ, ਗਾਹਾਂ ਹੋ ਜਾਵਾਂਗੇ।
ਹਲੋ ਆਓ ਬਾਈ।
ਚੱਲ ਜੀ, ਇਹਨੇ ਪੈਸੇ ਕਿੰਨੇ ਮੰਗੇ ਨੇ?
ਆ ਬਾਈ ਦੇ ਲਾਈ।
ਇਹਨਾਂ ਦਾ 13 13,000 ਰੁਪਏ ਮੰਗੇ ਚਾਚੇ ਆਪਾਂ ਨੇ।
ਬਾਈ, ਆਪਾਂ ਮੁੱਲ ਨਹੀਂ ਕਰਿਆ ਇਹਨੂੰ, ਮੁੱਲ ਕਾਨੂੰ 15 ਕਰਾ ਲਏ, 16 ਕਰਾ ਲਏ, ਉਹਦਾ ਫਾਇਦਾ ਨਹੀਂ। ਆਪਾਂ 13,000 ਨੂੰ ਪੱਟੀ ਦੇ ਪੈਸੇ ਮੰਗੇ, ਪੰਜ ਹੀ ਪਹਿਲਾਂ।
ਅੱਛਾ ਜੀ।
ਹਟ ਜਾ।
ਠੀਕ ਹੈ।
ਇਹ ਵੀ ਹੋਰ ਜਿਹੜੀਆਂ ਮਰਜ਼ੀ ਪਾਲੇ, ਉਹ ਵੀ 13,000 ਨੂੰ ਨੇ। ਤਿੰਨ ਪੱਠਾਂ ਛੱਡ ਕੇ ਬਸ ਜਿਹੜੇ ਤੈਨੂੰ ਦੱਸਦੇ ਆ।
ਠੀਕ ਹੈ ਬਾਈ।
ਜਿਹੜੇ ਮਰਜ਼ੀ ਪਾ।
ਥੱਲੇ ਬਾਈ ਸਾਂਗੀ ਹੋਈ ਸਾਡੀ ਜ਼ਿੰਮੇਵਾਰੀ।
ਐ ਕਰ।
ਸਾਡੇ ਉਹ।
ਉਹ ਇੱਧਰ ਐ ਕਰੀ, ਉਹ ਇੱਧਰ ਕਰ ਦੇ।
ਤੇਰੇ ਘਰ ਤੱਕ ਵੀ ਗਾਰੰਟੀ ਹੈ ਸਾਂਗੀ ਹੋਈ।
ਉਦੋਂ ਆਪਣਾ ਗਏ ਤਾਂ ਹੈਗੇ ਨੀ ਯਾਰ।
ਕੋਈ ਟੁੱਟੀ ਲਾਂਗੜੀ, ਲੱਤ ਟੁੱਟੀ ਹੋਈ, ਉਹ ਵੀ ਜ਼ਿੰਮੇਵਾਰੀ।
ਆਏ ਮੰਡੀ ਚ ਆਉਂਦੀ ਆ ਤੇ
ਬਸ ਕੰਨ ਮੂੰਹ ਤੂੰ ਆਪਦਾ ਦੇਖ ਲੈ, ਉਹਦਾ ਤੈਨੂੰ ਦੇਖ ਕੇ ਲੈ।
ਇੱਧਰ ਛੱਡ ਇਹਨਾਂ ਨੂੰ, ਇੱਧਰ ਛੱਡ ਦੇ।
ਬਾਈ, ਪਰਲੀ ਸਾਈਡ ਖੜੀ ਆ।
ਇਹ ਸਾਹਮਣੇ ਖੜੀ ਆ।
ਵੀਡੀਓ ਵਧੀਆ ਬੰਦ, ਹੋਰ ਨਹੀਂ ਕਰਨਾ।
ਉਹ ਲੈ।
13 13,000 ਹੈ। ਦੇਖੋ ਬਈ, ਹੁਣ ਤੁਸੀਂ ਦੇਖੋ, ਮੈਨੂੰ ਇਹ ਤਾਂ ਠੀਕ ਆ ਕਰਾ ਮੋਗੀ ਕੇ ਮਾਰਨ ਲੱਗੀ।
ਡਾਣੀਆਂ ਖਾਧੀਆਂ ਨੇ।
ਆ ਲੱਖੀ ਉਰੇ।
ਉਹ ਯਾਰ, ਕਈ ਵੇਲੇ ਹੁਣ ਘਰੇ ਬੰਦਾ
ਇਹ ਤਾਂ ਦੋ ਵਾਰ ਜਗਾ ਯਾਰ, ਰੁਪਇਆ 10-10 ਹਜ਼ਾਰ ਰੁਪਇਆ ਲਾਓ ਯਾਰ।
ਜੇ 10 10 ਵਾਲੀਆਂ ਨੇ ਭਾਈ, 10।
ਨਹੀਂ।
ਨਹੀਂ, ਉਹ ਗੱਲ ਆਪਾਂ ਨਹੀਂ ਕਹਿੰਦੇ।
ਗੱਲ ਉਹਦੇ ਨਾਲ ਲੜਨਾ ਨਾ।
ਅੱਠ ਲੈ ਲਾ ਪੁੱਤ, ਸਾਡੇ ਮੰਡੀ ਤੇ ਹਰੇਕ
ਇੱਕ ਮਿੰਟ, ਜਦ ਤੁਸੀਂ ਕਹੋ ਵੀ 10 ਲੈ ਲਾ ਜਾਂ 8 ਜਾਂ 9 ਲੈ ਲਾ ਜਾਂ 6 ਲੈ ਲੈ, ਪੰਜ ਨੇ ਲੱਖ ਕਿੰਨਾ ਬਣ ਗਿਆ? ਲੱਖ ਰੁਪਇਆ ਬਣ ਗਿਆ, 50,000 ਬਣ ਗਿਆ। ਇਹ ਜੇ ਨਹੀਂ, ਮੈਂ ਭੁੱਲ ਗਿਆ, ਮੈਂ ਭੁੱਲ ਗਿਆ।
ਇੱਕ ਤਾਂ ਵੱਧ ਬਣਾਉਣ ਦਾ।
5 ਦਾ 50,000।
ਸਾਡੇ ਹਿਸਾਬ ਨਾਲ 65 ਬਣਦਾ ਜੀ। ਬਸ ਬਾਹਲੀਆਂ ਗੱਲਾਂ ਅਸੀਂ ਵੀ ਨਹੀਂ ਕਰਦੇ, 60,000 ਰੁਪਏ ਦੇ ਦਿਓ ਜੀ, ਫੜੋ ਪੱਠਾ ਬਸ।
ਦਸ ਤਾਂ ਬਾਹਲਾ ਕਰਦਾ ਯਾਰ ਇਹਨੂੰ ਯਾਰ। ਇਹ ਹਾਂ ਕਰ ਕੀ ਹੈ? ਇਹ ਨਵਾਂ ਮੰਡਾ ਇਹਨੂੰ ਨਵੀਂ ਇਹਨੇ ਨਵੀਂ ਮੰਡੀ ਚ ਲਾਈ ਹੈ।
ਮੰਡੀ ਲਾਉਂਦਾ ਮੰਡੀ ਇਹ।
ਇਹਦੀ ਗੱਲ ਯਾਰ, ਇੱਕ ਮੰਡਾ ਉਸੇ ਮੰਡੀ ਦੇ ਵੇਚੂਗਾ, ਜੇ ਨਾ ਵਿਕੀਆਂ ਤੇ ਇਹਨੂੰ ਰੋਕਣੀਆਂ ਪੈਣਗੀਆਂ।
ਇਹ ਪੱਠਾਂ ਵੀ ਚੰਗੀਆਂ ਨੇ ਨਾ
ਬਾਈ ਜਿਹੜਾ ਮਾਲਕ ਆ ਉਹ ਤਾਂ ਬਹੁਤ ਕਰਨਾ।
ਹੌਲੀ ਹੌਲੀ ਹਿਸਾਬ ਆਜੂ ਉਦੋਂ ਨੂੰ।
ਚਲੋ ਮੈਂ ਐਂ ਵੀ ਤੂੰ ਕੋਈ ਨਾ ਕੋਈ ਪਸ਼ੂ ਪਸ਼ੂ ਲਿਆ ਕਰ ਮਾੜਾ ਮੋਟਾ।
ਉਹਦਾ ਆਂਦਾ ਬੰਦੇ ਨੇ ਮੰਡੀ ਦੇ ਇੱਕ
ਐ ਤਾਂ ਕੱਢੋ, ਕੋਈ ਕੱਢਦਾ।
ਬਸ ਆਹੀ ਸਿਸਟਮ ਹੁੰਦਾ।
2000 ਸਰਕਲ ਬਣ ਜੂ ਬੰਦੇ ਦਾ।
ਬਸ।
ਇਹ 10 ਰੁਪਏ ਉਹਦੀ ਵੀ ਕੰਮ ਖਰਾਬ ਕਰਤਾ ਯਾਰ ਮੇਰਾ ਹਾਲ। ਨੱਕਾ ਆਪਾਂ ਵੱਢੀ ਗਿਆ, ਖਾਲਾ ਆਪਾਂ ਕੱਢੀ ਗਿਆ। ਉਹ ਮੈਂ ਯਾਰ ਕੋਈ ਹੋਰ ਜੋਗ ਲੈ ਹੋਰ
ਹੋਰ ਲੈ ਗਿਆ।
ਹੁਣ ਵੀ ਆਈ ਹੋਇਆ ਕੰਮ।
ਹੈ ਇੱਥੇ ਮੈਂ ਮੱਥਾ ਮੈਂ ਮਾਰੀ ਜਾਂਦਾ ਹੈਗਾ, ਆਪਾਂ ਕੋਈ ਹੋਰ ਲੈ ਜਾਂਦਾ।
ਹੁਣ ਵੀ ਆਈ ਹੋ
ਲੈ ਹੋ ਰਿਆ ਓਏ ਸੋਨੀ ਜੋਨੀ ਰਿਆ।
ਚੱਲ ਕਰਾਂ ਬਾਈ।
ਆ ਫੜ, 10.5 ਨੂੰ ਪਾ ਦੇ ਯਾਰ।
ਯਾਰ ਆਪਾਂ ਉਹ ਗੱਲ ਨਹੀਂ ਕਹਿੰਦੇ।
10.5 ਨੂੰ ਪਾ ਦੇ ਯਾਰ।
ਚੱਲੇ ਤੇ ਉਹੀ ਗੱਲ ਕਰ ਤੇਰਾ ਮਨ
ਨਹੀਂ 10.5 ਨੂੰ ਪਾ ਕੇ ਉਹਦੇ ਪੈਸੇ ਚੱਕੀ ਜਾਂ ਨਗਦ ਯਾਰ, ਗੱਲ ਕੀ ਕਰਨੀ।
ਖੁਸ਼ ਦਾ ਪਾ ਯਾਰ।
10.5 ਨੂੰ ਪਾ ਦੇ ਯਾਰ। ਨਵਾਂ ਨਵਾਂ ਬੰਦਾ ਯਾਰ।
11.5 ਨੂੰ
ਨਾ ਨਾ ਹੁਣ
ਨਵਾਂ ਬੰਦਾ 11 ਗੁਰੂ ਯਾਰ ਨਾ ਹਰ ਕੀ ਹੈ ਜਾਂ ਗਾਹਾਂ 11 ਗੁਰੂ ਇਹ ਵੇਚ ਲੂਗਾ। ਇਹ ਨਵਾਂ ਬੰਦਾ ਕੀ ਆਉਣਾ ਮੰਡੀਆਂ 'ਚ
ਹੋਰ 7-8 ਹੀ ਲਾਊਗਾ।
ਹੈ।
ਫੜੀਆਂ ਵੀ ਸਾਂਟ ਕੇ ਨੇ ਖੀਰੀਆਂ ਸਾਰੀਆਂ।
ਖਾਣ ਦਾ ਕਿੰਨਾ ਕੁ ਹਾਂ ਕਰ ਕੀ ਹੈ ਸੋਨੀ ਆ ਜੋਨੀ।
ਪਾਈਆ ਦੁੱਗੀ।
ਇਹ ਨਵਾਂ ਬੰਦਾ ਕਰਕੇ ਨਾ ਇਹਨੂੰ ਯਾਰ।
ਜਿਹੜੀਆਂ ਫੜੀਆਂ ਤੈਨੂੰ ਉਹੀ ਫੜ ਕੇ ਫੜਾ ਦੇ ਜਿਹੜੀਆਂ।
ਇਹਦਾ ਕੋਈ ਗੱਲ ਨਹੀਂ, ਆ ਬੰਦਾ ਤੇਰੇ ਨਾਲ ਹੈ। ਇਹ ਬੰਦਾ ਨਵਾਂ ਯਾਰ, ਨਵਾਂ ਬੰਦਾ ਯਾਰ, ਐ ਨਾ ਕਰ।
ਮੇਰੀ ਗੱਲ ਪਤਾ ਹੁਣ ਤਾਂ ਐਵੇਂ ਆਪਾਂ ਕਹੀਏ ਗਲਤ ਨਹੀਂ ਕਰਦਾ। ਉਹ ਠੀਕ ਆ ਸਦੀਕ, ਕੋਈ ਧੱਕਾ ਨਹੀਂ ਕਰਿਆ ਆਪਾਂ ਯਾਰ।
ਠੀਕ ਆ ਬਾਈ, ਆਪਾਂ ਪੱਕੇ ਰੁਪਏ ਲਾਏ ਆ।
ਉਹ ਯਾਰ ਮੈਂ ਹੁਣ ਰੱਖੀ।
ਆਪਾਂ 7-8 ਨਹੀਂ ਲਾਇਆ।
ਇਹਨੇ ਹੁਣ ਮੰਡੀ ਤੇ ਸੇਲ ਕਰਨੀ ਆ ਆਪਦੀ ਤੇ ਹੋਰ ਤੇ ਮੇਰੀ ਗੱਲ ਸੁਣ।
ਬਾਈ ਵਿਕਣ ਵਾਲੀਆਂ ਦੇਖਤਾ ਜੀ ਕਬੂਤਰ।
ਜੇ ਨਾ ਉਹ ਤਾਂ ਮੈਨੂੰ ਫਿਰ ਕਹੀ
ਮੇਰੀ ਗੱਲ ਹਾਂ ਤੈਨੂੰ ਕਹੀ ਜਾਊਗਾ ਨਾ ਗੁੱਟ ਬੰਦਾ ਗੁੱਟਾ ਪਿਓ। ਤੇ ਮੇਰੀ ਗੱਲ ਸੁਣ, ਆਈ ਮੰਡੀ ਤੇ ਫਿਰ ਤੈਨੂੰ ਕਹਿ ਕਰੂ ਐ ਨਹੀਂ ਲੱਗਦੇ ਮਾੜਾ ਮੂਹਰੇ ਚੱਲਦਾ।
ਫਿਰ ਛੱਡ ਕੇ ਵੀ ਆਉਣੀਆਂ ਉੱਥੇ, ਲੈ ਕੇ ਵੀ ਇਹਨੇ ਕਿਰਾਇਆ ਵੀ ਨਹੀਂ ਕੋਈ ਪੈਣਾ ਐ ਵੀ ਸੋਚੇ।
ਹਾਂ, ਕਿਰਾਇਆ ਕਿਰਾਇਆ ਆਪਣਾ ਬਾਜੂ ਨਾ।
2000 ਕਿਰਾਇਆ ਫਿਰ ਉਹਦਾ ਕੀ ਫਾਇਦਾ?
ਲੈ ਲਈ ਕਿਰਾਇਆ।
ਉਹਦਾ ਯਾਰ ਜੱਜ ਯਾਰ ਜੱਜ ਫੱਕਰ ਯਾਰ।
ਤੇਰੀ ਸਵਾਈ ਲੱਗ ਜਾਊ।
ਇਹਦਾ ਫੱਕਰ ਆ ਯਾਰ।
ਫੱਕਰ ਗੱਲ ਗੱਲ ਤਾਂ ਸੁਣ, ਚੁੱਪ ਕਰੀ ਕਰ ਹੁਣ 12 12 ਦੀ ਵੀ ਦੇ ਨਾਲੇ ਹੁਣ ਉਹਦਾ
ਪਰ ਉਹ ਨਹੀਂ ਗੱਲ, ਉਹੀ ਗੱਲ
ਹਾਂ।
ਓਏ ਨਹੀਂ ਫੜੀਆਂ।
ਇਹ ਨਹੀਂ ਗੱਲ ਪਰ ਨਹੀਂ ਪਤਾ ਇਹ ਨਹੀਂ ਗੱਲ ਅਸਲੀ।
ਅੱਛੀ ਕਰਾ ਦੇ।
ਨਾ ਨਾ, ਬਸ ਬਸ ਬਸ।
ਯਾਰ।
ਬਸ।
2000 ਹੋਰ ਦੇਵਾਂਗੇ।
ਜੀ ਹੋ ਗਈਆਂ।
ਮੈਂ ਤਾਂ 500 ਕੱਟ ਜਾਣਾ ਆਪਣਾ ਤਾਂ ਸਬਰ।
ਇਹਦਾ ਪੂਰੇ ਕਰ ਜਾਂਦਾ ਵੀ।
50000 ਰੁਪਏ ਕਹਿੰਦੇ ਨੇ।
ਦੇ ਦੇ ਫਿਰ ਹੁਣ।
ਬਸ ਠੀਕ ਆ, ਉਹ ਨਵਾਂ ਬੰਦਾ ਕਰਕੇ ਐ। ਜੇ ਬੰਦਾ ਕੋਈ ਹੋਰ ਨਹੀਂ 12 12 ਚੱਕ ਦਿੰਦੇ ਯਾਰ।
ਫਿਰ 53.5 ਕਹਿਣਾ, ਪੂਰਾ 55 ਦਾ ਹੀ ਲੈ।
ਨਾ ਨਾ, ਰੱਖ ਰੱਖ, ਕੋਈ ਮਜ਼ਾ ਬਕਈ ਯਾਰ।
ਧਿਆਨ ਜੀ ਰੱਖਦਾ ਬੰਦੇ ਦਾ ਕੰਮ।
ਕੋਈ ਮਜ਼ਾ ਨਾ ਬਕਈ ਯਾਰ।
ਬਾਈ ਐਂ ਕਰ, ਉਹ ਲਿਆ ਆਪਦੇ ਗਾਟੇ ਪਾ ਲੈ ਇਹਨਾਂ ਦੇ ਪੰਜਾਂ ਦੇ ਲਿਆ ਕੇ ਗੱਟ।
ਹਾਂ, ਨਿਸ਼ਾਨੀ ਲਾ।
ਨਾ ਨਿਸ਼ਾਨੀ।
ਉਹ ਬਾਗੇ ਜੇ ਲਿਆ।
ਕੁਛ ਵੀ ਲਿਆ।
ਜਾਂ ਲਿਆ ਫੜ ਕੇ ਓਏ।
ਆਪਾਂ
10-10 ਰੁਪਏ ਲਿਆ, 10-10 ਵਾਲੀਆਂ ਚਾਹੇ ਰੱਸੀਆਂ ਲਿਆ।
ਰੱਸੀਆਂ ਲਿਆ ਉੱਥੋਂ, ਮੇਲਾ ਲਾਈ ਬੈਠੇ ਉਹਨਾਂ ਦੇ ਦੂੰਗਾ।
ਪੰਜ ਲਿਆ ਪੰਜ, ਉਹ ਰੱਸੀਆਂ ਲੈ ਜਾਂਦਾ ਰੱਸੀਆਂ।
ਰੱਸੀਆਂ ਦਾ 50 ਰੁਪਏ ਦੀ ਆਉਣੀ।
ਆਹ ਤੇ ਆਹੀ ਵੱਢ ਲੈਣੇ ਯਾਰ।
ਇਹ ਤਾਂ ਬਦਲਾ ਇੱਕ ਆ ਇਹ ਖਸਮਾ ਸਾਰੀਆਂ ਨੇ ਵੱਢੇਗਾ ਨਾ ਇੱਕ ਦੋ ਦੇ ਪੌਣੀਆਂ ਪਾ ਲਾ।
ਵੱਢ ਕੇ ਦੋ ਦੇ ਪੈ ਜਾਣੇ।
ਦੋ ਦੇ ਪਾ ਦੇ ਪਾਉਣੀ ਪਾਉਣੀ ਆ।
ਉਹ ਲੈਣ ਗਿਆ ਹੋਇਆ।
ਨਾਲੇ ਕਹਿੰਦਾ ਪਾਉਣੀ ਆ।
ਇੱਕ ਤਾਂ ਹੈਗੀ ਯਾਰ ਆਹ।
ਇਹਦੇ ਤਾਂ ਹੈਗੀ ਆ, ਇਹਦੇ
ਇਹ ਤਾਂ ਹੈਗੀ ਆ, ਰਲਦੀ ਨਹੀਂ, ਇਹਦੇ ਨਾਲ ਖੜੀ ਆ ਵੀ ਰਲਦੀ।
ਇਹ ਵੀ ਨੀ ਰਲਦੀ ਆ, ਕੱਲੀਆਂ ਕਾਲੀਆਂ ਰਲ ਲਈਆਂ।
ਕਾਲੀਆਂ ਦੇ ਪਾ ਲਾ ਬਸ।
ਉਹ ਵੀ ਰਲਦੀ, ਇੱਕੋ ਸ਼ੇਰੀ ਆ ਬਸ।
ਇਹਦਾ ਐਂ ਯਾਰ ਇਹ ਗਜਾਉਣਾ ਬੰਦਾ ਯਾਰ, ਇਹਨੂੰ ਕਹਾਂ ਮੈਂ ਆਪਦੀ ਮੰਡੀ ਦੇ ਵੀ ਕੋਈ ਨਾ ਕੋਈ ਲਿਆ ਕਰ ਉੱਥੇ।
ਮੰਡੀ ਦੇ ਪਿਆ।
ਆਪਾਂ ਸਹੂਲਤ ਦੇਣੀ ਆ ਸਾਰੀ।
ਆਵਾਂਗੇ ਬਾਈ, ਆਵਾਂਗੇ।
ਲੱਸੀ ਵਾਲੀ ਉੱਥੇ।
ਲੱਗਣਗੇ ਪਸ਼ੂਆਂ ਨੂੰ, ਬੰਦਿਆਂ ਨੂੰ ਪੱਖਾ ਨਹੀਂ ਲੱਗਣ ਦਿੰਦਾ ਮੈਂ, ਪਸ਼ੂਆਂ ਨੂੰ ਪੱਖੇ ਲੱਗਣ।
ਲੱਸੀ।
ਕਿਹੜਾ ਪਿੰਡ ਆ ਬਾਈ? ਭਾਵੇਂ ਕੂਲਰ।
ਉਹ ਮੰਡੀ ਜਾ ਕਰੋ ਆ ਤੁਸੀਂ ਆਏ ਸੋਮਵਾਰ ਆਵੇ ਬੇਗੇ ਰਹਿ ਰੇ ਮੇਰਾ ਆਖਰੀ ਜੇ ਥੋੜਾ ਚੰਗਾ।
ਜਿਹੜੇ ਆ ਕਾਲੀ ਦੇ ਉਹ
50 ਤਾਂ ਵਧੇ।
ਨਹੀਂ ਬਈ, ਉਹ ਨੋਟ, ਇਹ ਨੋਟ ਦਾ ਫਰਕ ਹੁੰਦਾ ਕਿਸੇ ਦਾ।
ਬੰਦੇ ਦਾ ਫਰਕ ਹੁੰਦਾ ਨੋਟ ਦਾ ਕੀ?
ਅੱਲਾ ਹਾਂ ਹਾਂ ਬਈ, ਤੂੰ ਕੀ ਅੱਲਾ ਦਾ ਮੈਂ ਲਾਈਨ ਤੜਕੇ ਨਾਲ ਲਈ ਆਉਣਾ ਅੱਲਾ ਦਾ ਪਹਿਲਾਂ ਮਲਕ ਤੂੰ ਆਇਆ ਬੋਲ ਬਈ ਨਹੀਂ ਕਰਦੇ ਨਹੀਂ।
ਚਾਚਾ, ਇਹ ਪਹਿਲਾਂ ਮੇਰੇ ਕੋਲੇ ਆਏ ਸੀਗੇ, ਸੁਣ ਲਈ ਮੇਰੀ ਗੱਲ।
ਹਾਂ, ਕਿੰਨੇ ਲੱਗੇ ਨੇ?
ਇਹਨਾਂ ਨੇ ਪਹਿਲਾਂ ਮੇਰੇ ਕੋਲੇ ਲਾਇਆ, ਮੈਂ ਮੰਗਿਆ ਸੀ ਨਾ ਉਹ 13,000 ਰੁਪਏ ਜੋੜੀ ਦਾ ਪੱਠਾ।
ਠੀਕ ਹੈ, ਠੀਕ ਹੈ, ਠੀਕ ਹੈ।
ਕਿ ਜਾਇਜ਼ ਪੁੱਛੇ ਹੀ ਕੁਛ ਮੰਗਿਆ ਸੀ ਬਈ।
ਹਾਂ।
ਇਹ ਪਹਿਲਾਂ ਕਹਿੰਦੇ ਸੀ 8000 ਰੁਪਏ, ਬਾਅਦ ਚ ਇਹ ਮੈਨੂੰ ਕਹਿੰਦੇ ਸੀ ਪਰਦੇ ਬਣੇ 9000 ਰੁਪਏ।
ਠੀਕ ਹੈ।
ਨੇਮਣੀ ਦਾ। ਮੈਨੂੰ ਲਾਸਟ 12,000 ਦੇ ਕਹਿੰਦੇ ਸੀ, ਮੈਂ ਵੀ ਚੱਲ ਬੋਣੀ ਕਰਨ ਸਵੇਰ ਦੇ ਆਏ ਬੈਠੇ ਆ ਕਿ ਕੁਛ ਤਾਂ ਵਿੱਚ ਹੀ।
ਠੀਕ ਹੈ।
12,000 ਦੀ ਨੂੰ ਜੋੜੀ ਕਹਿੰਦੀ ਸੀ ਆ ਪੱਠਾਂ ਦੀ, ਪੱਠਾਂ ਦੇਖ ਲੈ ਤੂੰ ਆਪ।
ਨਾ ਠੀਕ ਹੈ।
ਠੀਕ ਆ, ਦੱਸ ਕੋਈ ਜ਼ਿਆਦਾ ਪੈਸੇ ਮੰਗੇ ਨੇ ਚੱਲ ਐਵੇਂ ਨਾ ਯਾਰ, ਇੰਨੀ ਦੂਰੋਂ ਆਏ ਕਿੰਨੇ
ਤੂੰ ਖੜ ਜਾ, ਤੂੰ ਮੇਰੀ ਗੱਲ ਹੁਣ ਮੰਨ ਲੇਗਾ?
ਇਹਦਾ 9000 ਕਹਿ ਗਿਆ ਸੀ ਮੈਨੂੰ, ਹੋਰ ਇਹਨੇ
ਇਹਦਾ ਤਾਂ ਠੀਕ ਕਹਿਣਗੇ ਯਾਰ, ਮੈਂ ਤੈਨੂੰ ਪੱਕੇ ਲਾਉਂ ਯਾਰ।
ਫੜ ਕੇ ਲਿਆ, ਫੜ।
ਹੈਂ?
ਲੈ ਲੈ, ਤੋਂ ਲਾਊ ਮੁੱਲ।
ਨਹੀਂ ਖੜ ਜਾ, ਇਹਦਾ ਤੈਨੂੰ ਠੀਕ ਲੈ ਫੜ ਜਾ, ਮੇਰਾ ਦੋ ਕੱਲ ਨੂੰ ਬੋਹਣੀਆਂ ਖਰਾਬ ਕਰੀ ਹੁਣ ਯਾਰ।
ਫੜ ਛੱਡੀ ਨਾ ਵੀਰੇ ਪੱਠਾਂ ਨੂੰ ਚੰਗਾ ਯਾਰ ਇਹਨਾਂ ਨੂੰ। ਕੋਈ ਨਹੀਂ ਬੋਣੀ ਆ, ਮੈਂ ਵੀ ਯਾਰ ਇੰਨੀ ਦੂਰੋਂ ਵੇਚਣੀ ਆਇਆਗਾ।
ਸਾਈਡ ਤੇ ਹੋ ਜਾ ਤੂੰ, ਸਾਈਡ ਤੇ ਇੱਧਰ ਹੋ ਜਾ।
ਲੈ ਫੜ, ਉਹਦਾ ਕਿਤੇ ਇੱਕ ਵਾਰ ਜੀ ਨਿਬੇੜ ਦੇਣਾ ਯਾਰ, ਹੁਣ ਸਾਰੀ ਮੰਡੀ 'ਚ ਘੁੰਮਣਾ ਹਜੇ ਜਾਂ ਪੂਰੇ 10,000 ਦੇ ਬਿਠਾਓਗੇ ਯਾਰ, ਰੱਖ ਲੈ।
ਨਹੀਂ ਹੁੰਦੀ।
ਹਾਂ ਯਾਰ, ਕੈਸੇ ਕਰੇਗੀ ਹੁਣ?
ਨਹੀਂ ਹੁੰਦੀ ਮਹਾਰਾਜ।
ਚੱਲ ਇਦੋਂ ਪਤਾ ਨਾ ਲਾਈ ਬਸ।
ਕੋਈ ਗੱਲ ਨਹੀਂ।
ਖੜ ਜਾ, ਮੇਰੇ ਗਲ ਪਾ ਦੀ ਭੈਣ ਦੀ ਖੁਦ ਗੁੰਮਦਾ ਮੇਲਾ ਇਹ ਮੇਰੇ ਕੋਲ ਛੱਡੀ ਓਏ।
ਚੱਕ ਬਈ ਓਏ।
10.5 ਹੋ ਗਿਆ, ਰੱਖ ਓਏ।
ਲੈ ਇੱਕ ਗੱਲ ਸੁਣਾ ਦੇ ਲਿਆਣੀਆਂ ਬੋਣੀ ਨਾ ਨਾ।
ਬਸ ਬਸ ਬਸ।
ਨਹੀਂ ਨਹੀਂ ਚਾਚਾ, ਨਹੀਂ ਨਹੀਂ ਚਾਚਾ, 11,500 ਦੇ ਨਹੀਂ।
ਹੁਣ ਲਗਾ ਯਾਰ।
ਦੇ ਨਹੀਂ ਨਹੀਂ ਫੜਦੇ।
ਉਹ ਸੁਣ ਦੇਖ ਲੈ।
ਫੜਨ 11,500।
ਪੈਸੇ ਫੜ ਦੁੱਗਣਿਆ।
ਖੜ ਜਾ।
ਨਹੀਂ ਨਹੀਂ ਬਈ, ਰਹਿਣ ਦੇ, ਰਹਿਣ ਦੇ, ਕਿੱਡੇ ਕਿੱਡੇ ਪੱਠਾਂ ਦੇ ਯਾਰ, ਜੰਮਦੇ ਬੱਚੇ ਹੋਏ ਨੇ ਯਾਰ।
ਫੜ ਉਹ ਪੂਰੇ ਘਰਾਂ ਨਹੀਂ ਹੁੰਦਾ ਓਏ।
ਪੱਠਾਂ ਹੀ ਵੱਡੀਆਂ ਨੇ ਵੀਰੇ।
ਸਾਜੋ ਕਰਦੇ।
ਹਟ ਜਾ ਇੱਕ ਮਿੰਟ।
ਉਹ ਮੱਕੀ ਲੈ ਕੇ ਮੰਡੀ ਚ ਬਾਜੂਗਾ।
ਬਾਹਲਾ ਯਾਰ ਗਰਮ ਬੰਦਾ।
ਬਾਹਲਾ।
ਅੱਜ ਲੇਟ ਕੱਢਣੇ ਭਾਂਗਾ ਮੁੱਕਲੇ।
ਲੇਟ ਕੱਢਣੀ ਅੱਜ।
ਖੜੀ ਕਰਾਂ।
ਇੰਜਨ ਗਰਮ ਹੋ ਗਿਆ।
2 3 4 5 6 7 8 9 10 11।
1500 ਕੱਢ ਲੈਂਦਾ ਤੂੰ।
ਤੇਰੇ ਮੈਂ ਲੈ ਕੇ ਭੱਜੂ।
ਉਹ ਨਹੀਂ ਭੱਜਦਾ।
ਖਰੇ ਕਰ ਲਾ।
ਕਰਦਾ ਹੁੰਦਾ ਜਦੋਂ ਵੇਚਣੀ ਹੋਈ ਚੀਜ਼।
ਬੈਠੋ, ਕਰਦੇ ਕੰਮ ਕਰਾਇਆ ਹੁਣ।
ਕਦ ਨੂੰ ਮਾਤਾ ਨੂੰ ਵੀ ਆ ਜਾਂਦੇ ਯਾਰ।
ਉਹ ਰਾਮੂ ਬਾਈ।
ਪੱਠੇ ਖੜ ਕੇ ਉਹਦੇ ਸਾਹਮਣੇ ਕਰ ਯਾਰ।
ਮੈਂ ਬਿਆਨੇ ਖੜੇ।
ਮੈਂ ਤੇਰੇ
ਰਾਮੂ ਪੱਠਾ ਸਾਹਮਣੇ ਕਰ।
ਉਹ ਖੜ ਇਹਨੂੰ
ਕਰੀ ਬਾਈ ਸਾਹਮਣੇ।
ਉਹਨੂੰ ਪੁੱਛਿਆ
ਫੜੀ ਪੱਟ ਯਾਰ ਬਾਈ ਪੂਰੀ।
ਚਰਨਾ ਕਹਿੰਦਾ ਉਹਦਾ ਬਾਈ।
ਆਇਓ ਭਈ, ਆਇਓ ਰੇ, ਆਇਓ ਕੁੜੀਏ।
ਉਹ ਕਿ 10 ਕਿਲੋ ਦਾ ਬੱਕਰਾ ਦਾ।
ਮੇਰੇ ਨਾਲ ਮਾੜੇ ਕੁਰਸੀ ਇਧਰ ਨੂੰ ਕਰੋ ਓਏ।
ਬਸ ਤੂੰ ਬੈਠ ਸੀ ਹੁਣ।
ਨਾ ਨਾ, ਬੈਂ ਕਿਹੜੇ ਉਹ ਕਰਨਾ, ਬਹਿਣਾ ਬੁਣਾ ਕਿੱਧਰ
ਆਉਣਾ ਬਸ 2 ਮਿੰਟ ਜੀ ਮੁੜ ਕੇ।
ਕਿੱਧਰ ਗਏ ਯਾਰ? ਮੈਂ ਨਹੀਂ ਵੱਡੀ ਯਾਰ ਦੂਜੀ।
ਆ ਮਾਂਗਰ ਤਾਂ ਨਹੀਂ, ਮਾਂਗਰ ਮਾਂਗਰ।
ਲੈ ਹੁਣ ਤਾਂ ਚਾਚਾ ਹਿੱਲਣਾ।
ਆ ਦੇਖ ਲੈ ਭਾਈ, ਆ ਪੱਠਾਂ ਦੋਨੇ ਉਹਦਾ ਲਵੇ ਤਾਂ ਖੜਦੇ ਨਹੀਂ ਮਾਰਦੇ।
ਫੜੀ ਯਾਰ, ਮੇਮਣੀ ਫੜੀ ਚਾਚਾ ਦੂਜੀ। ਅੱਛਾ ਫਿਰ ਤਾਂ।
ਆਹ ਨੇ ਭਾਈ ਦੇਖੋ, ਇਹ ਤਾਂ ਇਹੀ ਦੱਸਣਗਾ ਬਾਬਾ ਹੁਣ ਬਾਉਣ ਵਾਲਾ ਹੈ। ਜੇ ਕੋਈ ਹਿਸਾਬ ਦੀ ਗੱਲ ਹੀ ਲੈ ਲੈਣਗੇ।
ਤੁਹਾਡੇ ਤੋਂ 12,000 ਮੰਗਿਆ ਸੀ, 11,000 ਦੇ ਦਿਓ ਜੀ, 1000 ਘੱਟ ਦੇ ਦਿਓ।
ਬੈਠੋ, ਕਰਦੇ ਕੰਮ ਫਿਰ ਹੁਣ, ਇਹ ਤੋਂ ਬਾਅਦ ਨਹੀਂ।
ਹੁਣ ਭਾਈ ਲਾਈਏ ਪੈਸਾ।
ਲਾ ਦਿਓ ਭਾਈ ਇੱਕ ਵਾਰੀ ਜੀ, ਹੁੱਦਾ ਪਾਵਰ ਕਰਦੇ।
ਮਾਤਾ, ਪਤਾ ਹੀ ਗੱਲ ਹੈਗੀ, ਜਿੰਨੇ ਦਾ ਤੁਹਾਨੂੰ ਮਾਲ ਲੱਗਦਾ ਨਾ ਜਾਇਜ਼ ਮੁੱਲ ਦੇਖ, ਮੈਨੂੰ ਪਤਾ ਮੇਰੀਆਂ ਵੀ 11 ਦੀ ਨਹੀਂ ਹੈਗੀਆਂ, ਤੁਹਾਨੂੰ ਵੀ 8 ਦੀ ਦਿੰਦਾ ਨਹੀਂ, ਤੁਹਾਨੂੰ ਪਤਾ ਸਿੱਧੀ ਗੱਲ ਹੈ। ਜਿੰਨਾ ਮਾਲ ਆ ਵਿਕੂਗਾ ਮਾਲ ਮੁੱਲ ਹੀ ਹੈਗੀ।
ਗਰੀਬ ਨਹੀਂ ਵਿਚਾਰੀ ਯਾਰ।
ਮਾਲ ਮੁੱਲ ਹੀ ਵਿਕਣਾ ਨਾ।
ਰਵੀ, ਬਸ ਰਹਿਣ ਦੇ ਆਪਣਾ।
ਹਾਂ।
ਬਣਨਾ ਨਹੀਂ ਹੈਗਾ।
ਕੇਰਾ ਤਾਂ ਮਾਰ ਲੈਣੇ ਟਰਾਈ ਬਾਈ।
ਕੀਤੀ ਆ ਸਾਨੂੰ ਦੇਖ, ਸਾਨੂੰ ਦੇਖ।
ਤਾਂ ਜੱਕ ਗੋਤੀ।
ਉਹ ਆਏ ਨਹੀਂ ਗੁੱਸੇ ਇਕੱਠੇ
ਹੁਣ ਹੈਗੀ
ਪਤਾ ਨਹੀਂ ਨਾ ਹਜੇ।